ਬਾਕੀ ਈਅਰਿੰਗਸ ਹੈਗੇ ਭਾਈ, ਫੈਂਸੀ ਤੋਂ ਫੈਂਸੀ, ਜਿਸ ਤਰ੍ਹਾਂ ਦੇ ਮਰਜ਼ੀ ਤੁਸੀਂ ਲਗਾ ਸਕਦੇ ਹੋ।
ਵਰਤ ਦੇ ਉੱਤੇ ਸਾਰਿਆਂ ਨੂੰ ਸੂਟਾਂ ਨਾਲ ਮੈਚਿੰਗ ਅਗਰ ਚਾਹੀਦੇ ਆ ਤਾਂ ਤੁਸੀਂ ਦੇਖ ਸਕਦੇ ਆ, ਕਲੈਕਸ਼ਨ ਬਹੁਤ ਸੋਹਣੀ ਆ, ਸਾਰੇ ਸ਼ੇਡ ਆ।
ਫੁੱਲ ਸ਼ੇਡ ਹੈ ਇਹਦੇ 'ਚ। ਬਾਕੀ ਇਹ ਚੂੜੀ ਹੈਗੀ ਭਾਈ, ਫੈਂਸੀ ਤੋਂ ਫੈਂਸੀ, ਜਿਸ ਤਰ੍ਹਾਂ ਦੀ ਮਰਜ਼ੀ ਮਿਲ ਜਾਊਗੀ ਤੁਹਾਨੂੰ।
ਤੇ ਅੱਗੇ ਕਰਵਾ ਚੌਥ ਦੇ ਵਰਤ ਆ ਰਹੇ ਆ, ਸਾਰਿਆਂ ਨੇ ਮਤਲਬ ਸੋਹਣੀਆਂ ਸੋਹਣੀਆਂ ਲੁੱਕਸ ਕ੍ਰੀਏਟ ਕਰਨੀਆਂ ਆ ਤੇ ਉਹਦੇ ਲਈ ਚੂੜੀਆਂ ਤਾਂ ਬਹੁਤ ਇੰਪੋਰਟੈਂਟ ਆ। ਤੇ ਬਾਕੀ ਭਾਜੀ ਕਿੱਥੋਂ ਰੇਂਜ ਸਟਾਰਟ ਹੁੰਦੀ ਆ?
ਇਹ ਲਓ ਭਾਈ, 50 ਰੁਪੀਸ ਥੈਲੀ ਭਾਈ। ਬਾਕੀ ਨੇਲ ਪੇਂਟ ਤੁਹਾਨੂੰ 20 ਰੁਪੀਸ ਤੋਂ ਸ਼ੁਰੂ ਹੋ ਜਾਊਗੀ, 100 ਤੱਕ ਮਿਲ ਜਾਊਗੀ।
ਤੇ ਬਾਕੀ ਭਾਜੀ ਇਹਨਾਂ ਦੀ ਕਿੱਥੋਂ ਰੇਂਜ ਸ਼ੁਰੂ ਹੋ ਜਾਂਦੀ?
ਇਹ 250 ਤੋਂ ਸਟਾਰਟ ਹੋ ਜਾਂਦੀ ਹੈ।
ਤੇ ਬਾਕੀ ਭਾਜੀ ਤੋਂ ਲਿਪਸਟਿਕ ਦੀ ਕਲੈਕਸ਼ਨ ਭਾਜੀ ਸਭ ਤੋਂ ਘੱਟ ਰੇਂਜ ਕਿੰਨੀ ਆ?
ਸਾਡੇ ਕੋਲ 50 ਤੋਂ ਸ਼ੁਰੂ ਹੋ ਜਾਂਦੀ ਲਿਪਸਟਿਕਸ।
ਠੀਕ ਆ।
50 ਤੋਂ ਲੱਗ ਕੇ 700 ਤੱਕ ਮਿਲ ਜਾਊਗੀ, ਜਿਹੜੀ ਮਰਜ਼ੀ ਕੰਪਨੀ ਦੀ ਲੈ ਸਕਦੇ ਹੋ ਤੁਸੀਂ, ਮੈਬਲਿਨ ਵਗੈਰਾ ਦੀ। ਜਿਸ ਤਰ੍ਹਾਂ ਇਹ ਹੈ ਬਾਈ, 50 ਦੀ ਰੇਂਜ 'ਚ ਹੈ ਸਾਰੀ।
ਠੀਕ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਤੁਸੀਂ ਦੇਖਦੇ ਹੋਵੋਗੇ ਕਿ ਬਹੁਤ ਸਾਰੇ ਪਾਸੇ ਹਨੇਰਾ ਹੀ ਹਨੇਰਾ ਆ, ਠੀਕ ਆ। ਉਹ ਇਸ ਕਰਕੇ ਆ ਕਿ ਭਾਜੀ ਦੀ ਦੁਕਾਨ ਤੇ ਹਮੇਸ਼ਾ ਹੀ ਰਸ਼ ਰਹਿੰਦਾ ਆ, ਠੀਕ ਆ। ਤੇ ਮਸੀਂ ਟਾਈਮ ਮਿਲਿਆ ਆ ਸਾਨੂੰ ਵੀ, ਤੇ ਹੁਣ ਬਾਕੀ ਚੱਲਦੇ ਆ। ਅਸੀਂ ਇਸ ਟਾਈਮ ਪੁੱਜੇ ਆ ਹਰਿਆਣੇ ਸ਼ਹਿਰ ਦੇ ਵਿੱਚ ਤੇ ਦੁਕਾਨ ਦਾ ਨਾਮ ਤੁਸੀਂ ਪੜ੍ਹ ਸਕਦੇ ਆ। ਤੇ ਬਾਕੀ ਤੁਹਾਨੂੰ ਭਾਜੀ ਐਡਰੈਸ ਪੂਰਾ ਦੱਸ ਦੋਗੇ ਤੇ ਆ ਜਾਓ, ਅਸੀਂ ਭਾਜੀ ਦੀ ਕਲੈਕਸ਼ਨ ਦੇਖਦੇ ਆ। ਤੇ ਬਾਕੀ ਤੁਹਾਨੂੰ ਇੱਥੇ ਇੱਕੋ ਹੀ ਛੱਤ ਦੇ ਥੱਲੇ ਤੁਹਾਨੂੰ ਬੇਸਿਕ ਤੋਂ ਲੈ ਕੇ ਬ੍ਰਾਂਡ ਪੂਰਾ ਸਾਰਾ ਤੁਹਾਨੂੰ ਸਮਾਨ ਮਿਲ ਜਾਊਗਾ ਤੇ ਆ ਜਾਓ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਸਭ ਤੋਂ ਪਹਿਲਾਂ ਤਾਂ ਅਸੀਂ ਭਾਜੀ ਤੋਂ ਐਡਰੈਸ ਜਾਣਦੇ ਹਾਂ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਕਾਮਨ ਕਨਫਿਊਜ਼ਨ ਹੁੰਦੀ ਹੈ ਉਹ ਐਡਰੈਸ ਦੀ ਹੁੰਦੀ ਆ। ਤੇ ਭਾਈ ਸਭ ਤੋਂ ਪਹਿਲਾਂ ਸਾਨੂੰ ਐਡਰੈਸ ਦੱਸੋ।
ਦੀ ਤੁਸੀਂ ਭੋਲੇ ਦੀ ਹੱਟੀ, ਨੀਅਰ ਬੱਸ ਸਟੈਂਡ ਪਹੁੰਚੋ ਯਾਰ।
ਹਾਂਜੀ, ਠੀਕ ਆ। ਤੇ ਅਸੀਂ ਜਦੋਂ ਪੁਰਾਣਾ ਬੱਸ ਸਟੈਂਡ ਆ ਜਿਹੜਾ, ਉਸ ਤੋਂ ਸਾਹਮਣੇ ਹੀ ਗਲੀ ਜਾਂਦੀ ਹੈ, ਨਾਲ ਹੀ ਦੋ ਤਿੰਨ ਦੁਕਾਨਾਂ ਛੱਡ ਕੇ ਅੱਗੇ ਭਾਜੀ ਦੀ ਸ਼ਾਪ ਆ। ਤੇ ਭਾਜੀ ਦੱਸੋ ਜਰਾ ਸ਼ੁਰੂ ਤੋਂ ਲੈ ਕੇ ਆਪਣੇ ਸਮਾਨ ਬਾਰੇ।
ਹਾਂਜੀ ਜੀ, ਸਾਡੇ ਕੋਲ ਸਾਰੀ ਕਾਸਮੈਟਿਕ ਮਿਲ ਜਾਊਗੀ, ਟੋਟਲੀ ਰੇਂਜ ਮਿਲੂਗੀ ਤੁਹਾਨੂੰ, ਜੋ ਮਰਜ਼ੀ ਲੈ ਲਓ।
ਠੀਕ ਆ,
ਜਿੱਦਾਂ ਲਿਪਸਟਿਕ ਹੋ ਗਈ, ਮਾਰਸ਼ ਦੀ ਹੈਗੀ ਹੈ ਆਪਣੇ ਕੋਲ, ਮੈਬਲਿਨ ਦੀ ਹੈਗੀ ਹੈ, ਲੈਕਮੀ ਦੀ ਮਿਲ ਜਾਊਗੀ। ਟੋਟਲੀ ਲਿਪਸਟਿਕ ਦੇ ਸਾਰੇ ਬ੍ਰਾਂਡ ਮਿਲ ਜਾਊਗੇ ਤੁਹਾਨੂੰ, ਜਿਹੜੀ ਮਰਜ਼ੀ ਕੰਪਨੀ ਦੀ ਲੈ ਸਕਦੇ ਹੋ ਤੁਸੀਂ।
ਠੀਕ ਆ। ਤੇ ਬਾਕੀ ਭਾਜੀ ਤੋਂ ਲਿਪਸਟਿਕ ਦੀ ਕਲੈਕਸ਼ਨ ਭਾਜੀ ਸਭ ਤੋਂ ਘੱਟ ਰੇਂਜ ਕਿੰਨੀ ਆ?
ਸਾਡੇ ਕੋਲ 50 ਤੋਂ ਸ਼ੁਰੂ ਹੋ ਜਾਂਦੀ ਲਿਪਸਟਿਕਸ।
ਠੀਕ ਆ,
50 ਤੋਂ ਲੱਗ ਕੇ 700 ਤੱਕ ਮਿਲ ਜਾਊਗੀ, ਜਿਹੜੀ ਮਰਜ਼ੀ ਕੰਪਨੀ ਦੀ ਲੈ ਸਕਦੇ ਹੋ ਤੁਸੀਂ, ਮੈਬਲਿਨ ਵਗੈਰਾ ਦੀ। ਜਿਸ ਤਰ੍ਹਾਂ ਇਹ ਹੈ ਬਾਈ, 50 ਦੀ ਰੇਂਜ 'ਚ ਹੈ ਸਾਰੀ।
ਠੀਕ ਆ ਜੀ।
ਉਸ ਤੋਂ ਬਾਅਦ ਇਹ 100 ਦੀ ਆ ਗਈ ਬਾਈ।
ਠੀਕ ਆ ਜੀ।
ਉਸ ਤੋਂ ਬਾਅਦ ਇਹ 100 ਦੀ ਆ ਗਈ ਭਾਈ।
ਠੀਕ ਆ ਜੀ।
ਉਸ ਤੋਂ ਬਾਅਦ ਇਹ ਸ਼ੂਗਰ ਪੌਪ ਬ੍ਰਾਂਡ ਆ ਗਿਆ,
ਹਾਂਜੀ, ਤੇ ਪਰਸਨਲੀ ਮੈਂ ਵੀ ਇਹੀ ਯੂਜ਼ ਕਰਦੀ ਆ। ਤੇ ਬਾਕੀ ਉੱਦਾਂ ਵੀ ਤੁਸੀਂ ਸਾਨੂੰ ਦੇਖਿਆ ਹੋਣਾ ਆ, ਜਿੱਦਾਂ ਜਿਹੜੇ ਯੂਜ਼ਲੀ ਪਹਿਲਾਂ ਤੋਂ ਸਾਡੇ ਬਲੌਗ ਦੇਖਦੇ ਆ, ਤੇ ਭਾਜੀ ਦੀ ਸ਼ਾਪ ਤੁਸੀਂ ਕਾਫੀ ਵਾਰੀ ਦੇਖੀ ਹੋਣੀ ਆ ਸਾਡੀ ਵੀਡੀਓ ਦੇ ਵਿੱਚ।
ਸ਼ੂਗਰ ਪੌਪ ਦੀ।
ਤੇ ਬਾਕੀ ਚਲੋ ਅੱਜ
ਬਾਕੀ ਫੇਸਿਸ ਕੈਨੇਡਾ, ਸਾਰੇ ਬ੍ਰਾਂਡ ਤੁਹਾਨੂੰ ਮਿਲ ਜਾਊਗੇ ਇੱਥੇ ਇੱਕ ਛੱਤ ਦੇ ਥੱਲੇ। ਜੇ
ਠੀਕ ਆ ਜੀ।
ਮਾਰਚ ਕੰਪਨੀ ਦੀ ਭਾਈ ਮਿਲ ਜਾਊਗੀ ਬਰਸ਼ ਵਾਲੀ ਲਿਪਸਟਿਕ।
ਠੀਕ ਹੈ ਜੀ।
ਬਾਕੀ ਹਰੇਕ ਬ੍ਰਾਂਡ ਭਾਈ ਮਿਲ ਜਾਊਗਾ ਤੁਹਾਨੂੰ, ਜਿਸ ਤਰ੍ਹਾਂ ਦਾ ਮਰਜ਼ੀ ਲੈ ਲਓ।
ਬਾਕੀ ਜਿੱਦਾਂ ਦੀ ਤੁਸੀਂ ਚਾਹੋਗੇ, ਜਿੱਦਾਂ ਦਾ ਕਲਰ, ਜਿੱਦਾਂ ਦਾ ਸਾਰਾ ਨਿਊਡ, ਡਾਰਕ, ਸਾਰੇ ਇੱਕ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲ ਜਾਣੀ ਆ।
ਹਾਂਜੀ,
ਠੀਕ ਆ। ਤੇ ਬਾਕੀ
ਫਲਿਕਸ ਦੇ ਸਾਰੇ ਟੋਟਲੀ ਪ੍ਰੋਡਕਟ ਤੁਹਾਨੂੰ ਮਿਲ ਜਾਊਗਾ।
ਠੀਕ ਆ ਜੀ।
ਫਲਿਕਸ ਦੇ ਹੈਗੇ ਆ, ਮਾਮਾ ਅਰਥ ਮਿਲ ਜਾਊਗਾ।
ਠੀਕ ਆ ਜੀ।
ਮਾਮਾ ਅਰਥ ਦੇ ਟੋਟਲੀ ਤੁਹਾਨੂੰ ਪ੍ਰੋਡਕਟ ਮਿਲੂਗੇ, ਜਿਹੜੇ ਮਰਜ਼ੀ ਲੈ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਆ ਗਏ ਓਸ਼ੀਆ ਦੇ ਟੋਟਲੀ ਪ੍ਰੋਡਕਟ ਤੁਹਾਨੂੰ ਮਿਲੂਗੇ, ਡਾਟ ਐਂਡ ਕੀ ਦੇ ਟੋਟਲੀ ਪ੍ਰੋਡਕਟ ਮਿਲੂਗੇ,
ਤੇ ਬਾਕੀ ਲੋਕਲ ਨਹੀਂ।
ਪਲਮ ਦੇ ਓਰੀਜਨਲ ਪ੍ਰੋਡਕਟ ਮਿਲੂਗੇ, ਇਹ ਨਹੀਂ ਜਾਂ ਕਾਪੀ ਨਾ ਕੁਛ, ਜੋ ਮਿਲੂਗਾ ਤੁਹਾਨੂੰ ਓਰੀਜਨਲ ਮਿਲੂਗਾ ਇੱਥੋਂ।
ਠੀਕ ਆ ਜੀ।
ਪਿਲਗ੍ਰਿਮ ਦੇ ਮਿਲ ਜਾਊਗੇ, ਇਹ ਆ ਗਿਆ ਪਿਲਗ੍ਰਿਮ ਦੇ ਟੋਟਲੀ ਪ੍ਰੋਡਕਟ ਤੁਹਾਨੂੰ ਮਿਲੂਗੇ, ਜਿਹੜਾ ਮਰਜ਼ੀ ਲੈ ਲਓ ਪਿਲਗ੍ਰਿਮ ਦੇ ਪ੍ਰੋਡਕਟ।
ਠੀਕ ਆ ਜੀ। ਤੇ ਬਾਕੀ ਮੈਨੂੰ ਨਹੀਂ ਲੱਗਦਾ ਪੂਰੇ ਹਰਿਆਣੇ ਸ਼ਹਿਰ ਦੇ ਵਿੱਚ ਤੁਹਾਡੇ ਤੋਂ
ਟੋਟਲੀ ਪ੍ਰੋਡਕਟ ਦੀ ਮਿਲੂਗੇ ਤੁਹਾਨੂੰ, ਜਿਹੜੇ ਮਰਜ਼ੀ ਲੈ ਲਓ। ਮਾਰਚ ਤੋਂ ਲੱਗ ਕੇ ਇਨਸਾਈਡ ਦਾ ਇਹ ਕੁਆਂਟਲ ਲੱਗਾ ਪਿਆ, ਪ੍ਰੋਫੈਸ਼ਨਲ ਜਿਹੜਾ ਇਨਸਾਈਡ ਪ੍ਰੋ,
ਉਹ ਵੀ ਦੇਖੋ, ਇਹ ਸਟਾਕ ਖਤਮ ਹੋ ਚੁੱਕਾ ਵਾ, ਚਲੋ ਨਾਲ ਦੀ ਨਾਲ ਵਿਕੀ ਜਾਂਦਾ ਪਿਆ ਵਾ।
ਡੈਮੋ ਦੇ ਲਈ। ਨਹੀਂ, ਇਹ ਡੈਮੋ ਦੇ ਲਈ ਲੱਗਾ ਹੈ ਨਾ।
ਇਹ ਡੈਮੋ ਲਈ ਲੱਗਾ ਪਿਆ, ਸਟਾਕ ਫੁੱਲ ਆ।
ਹਾਂਜੀ।
ਸਟਾਕ ਫੁੱਲ। ਅੱਛਾ ਜੀ,
ਹਾਂਜੀ, ਇਹ ਡੈਮੋ ਹੀ ਆ ਸਿਰਫ, ਤੁਸੀਂ ਚੈਕਿੰਗ ਲਈ ਆ ਸਿਰਫ ਭਾਈ,
ਠੀਕ ਹੈ ਜੀ। ਤੇ ਆ ਵੀ ਭਾਜੀ ਡੈਮੋ ਵਾਸਤੇ ਸਾਰਾ ਨਾ।
ਇਹ ਸਾਰਾ ਡੈਮੋ ਹੀ ਆ ਭਾਈ।
ਠੀਕ ਹੈ ਭਾਜੀ।
ਫਰੈਸ਼ ਪੀਸ ਜਿੱਦਾਂ ਦੇ ਮਰਜ਼ੀ। ਬਾਕੀ ਇਹ ਚੂੜੀ ਲੱਗੀ ਪਈ ਆ ਸਾਰੀ ਫੈਂਸੀ ਤੋਂ ਫੈਂਸੀ, ਜਿੱਦਾਂ ਦੀ ਮਰਜ਼ੀ। ਬਾਕੀ ਹਾਲੇ
ਬਾਕੀ ਵਿਆਹਾਂ ਸ਼ਾਦੀਆਂ ਦੇ ਲਈ ਵੀ ਤੁਸੀਂ ਜਿੱਦਾਂ ਦੀ ਜੋ ਵੀ ਚੀਜ਼ ਤੁਹਾਨੂੰ ਚਾਹੀਦੀ ਆ ਨਾ, ਸਾਰੀ ਮਿਲੂਗੀ। ਈਵਨ ਤੱਕ ਕਿ ਪੈਸਿਆਂ ਦੇ ਹਾਰ ਵੀ ਮਿਲ ਜੂਗੇ ਤੁਹਾਨੂੰ ਭਾਜੀ ਤੋਂ।
ਹਾਂਜੀ
ਭਾਜੀ ਖੁਦ ਕਸਟਮਾਈਜ਼ ਕਰਦੇ ਆ। ਤੁਸੀਂ ਜਿੰਨੇ ਦਾ ਵੀ ਬਣਾਉਣਾ ਹੈ, ਈਵਨ ਤੱਕ ਤੁਸੀਂ ਡਾਲਰਸ ਦਾ ਵੀ ਬਣਵਾਉਣਾ ਆ, ਜਿਹੜੇ ਪੈਸਿਆਂ ਦਾ ਵੀ ਤੁਸੀਂ ਬਣਵਾਉਣਾ ਹੈ, ਆਰਾਮ ਨਾਲ ਭਾਜੀ ਤੋਂ ਬਣਵਾ ਸਕਦੇ ਆ। ਭਾਜੀ ਖੁਦ ਕਸਟਮਾਈਜ਼ ਕਰਦੇ ਆ ਨਾ।
ਹਾਂਜੀ ਹਾਂਜੀ
ਤੇ ਬਾਕੀ ਤੁਸੀਂ ਜਿੰਨੇ ਕੁ ਪੈਸਿਆਂ ਦਾ ਬਣਾਉਣਾ, ਆਪਣੀ ਰੇਂਜ ਦੇ ਹਿਸਾਬ ਨਾਲ ਉੱਪਰ ਥੱਲੇ ਤੁਸੀਂ ਸਾਰਾ ਕਰਕੇ ਭਾਜੀ ਨਾਲ ਗੱਲਬਾਤ ਕਰ ਸਕਦੇ ਆ।
ਬਣਾ ਸਕਦੇ ਆ।
ਤੇ ਬਾਕੀ ਭਾਜੀ ਤੋਂ hair product.
Totally hair product totally ਹੈਗੇ ਆ। ਰਿਬੌਂਡਿੰਗ ਤੁਹਾਨੂੰ ਗਲੈਡ ਦੀ ਮਿਲ ਜਾਊਗੀ, ਲੋਰੀਅਲ ਦੀ ਮਿਲ ਜਾਊਗੀ।
ਠੀਕ ਆ ਜੀ।
ਟੋਟਲੀ ਰਿਬੌਂਡਿੰਗ ਕਰੀਮਾਂ ਹੈਗੀਆਂ ਸਾਡੇ ਕੋਲ, ਜਿਹੜੀ ਮਰਜ਼ੀ ਕੰਪਨੀ ਲੈ ਲਓ।
ਠੀਕ।
ਮੈਟਿਕ ਸ਼ੈਂਪੂ ਜਿਹੜਾ ਮਰਜ਼ੀ ਲੈ ਲਓ।
ਬਾਕੀ ਕਲਰਸ ਵੀ ਭਾਈ ਤੋਂ ਸਾਰੇ ਹੀ ਆ।
ਕਲਰਸ ਇਹ ਲੱਗੇ ਪਏ ਆ ਲੋਰੀਅਲ ਦੇ, ਮੈਟ੍ਰਿਕਸ ਦੇ,
ਠੀਕ ਆ ਜੀ।
ਕੈਰਾਫਾਈਨ ਦੇ ਤੁਹਾਨੂੰ ਸ਼ੈਂਪੂ ਮਿਲ ਜਾਊਗੇ, ਵੀ ਕਿਉਰ ਦੇ ਮਿਲ ਜਾਊਗੇ, ਸਾਰੇ ਹੈਗੇ।
ਠੀਕ ਆ ਜੀ। ਤੇ ਬਾਕੀ ਤੁਸੀਂ ਸਾਨੂੰ ਇਹ ਸਾਰੀਆਂ ਚੀਜ਼ਾਂ ਲੈਣ ਦੇ ਵਾਸਤੇ ਕਿੱਥੇ ਆਉਣਾ ਪੈਣਾ?
ਆਸ਼ੂ ਦੀ ਹੱਟੀ, ਨੀਅਰ ਭੋਲੇ ਦੀ ਹੱਟੀ।
ਆਸ਼ੂ ਦੀ ਹੱਟੀ। ਠੀਕ ਆ ਜੀ, ਨੀਅਰ ਭੋਲੇ ਦੀ ਹੱਟੀ। ਤੇ ਭਾਜੀ ਅੱਗੇ ਕਰਵਾ ਚੌਥ ਸਭ ਤੋਂ ਜ਼ਿਆਦਾ ਡਿਮਾਂਡ ਕਾਹਦੀ ਆ?
ਕਰਵਾ ਚੌਥ ਤੇ ਇਸ ਟਾਈਮ ਜ਼ਿਆਦਾ ਚੂੜੇ ਦੀ ਏ, ਚੂੜੀ ਦੀ ਏ।
ਠੀਕ ਆ, ਹਾਂਜੀ।
ਬਾਕੀ ਲਿਪਸਟਿਕ ਨੇਲ ਪੇਂਟ ਤਾਂ ਵਿਕਦੇ ਹੀ ਰਹਿੰਦੇ, ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ।
ਬਾਕੀ ਚੂੜਾ ਤੁਹਾਨੂੰ ਘੱਟ ਤੋਂ ਘੱਟ ਰੇਂਜ 'ਚ ਮਿਲ ਜਾਊਗਾ 500 ਦਾ।
ਠੀਕ ਆ ਜੀ। ਤੇ ਬਾਕੀ ਭਾਜੀ ਇਸ ਤੋਂ ਥੱਲੇ ਵੀ ਮਿਲ ਜੂਗੇ?
ਹਾਂਜੀ ਹਾਂਜੀ, ਇਹ ਲਓ 250 ਦਾ ਚੂੜਾ,
ਠੀਕ ਆ। ਠੀਕ ਆ ਜੀ।
250 ਦਾ ਚੂੜਾ।
ਤੇ ਬਾਕੀ ਤੁਸੀਂ ਫੋਟੋਜ਼ ਵੀ ਜੇ ਦਿਖਾਉਂਦੇ ਆ ਤਾਂ ਤੁਸੀਂ ਉਹਦੇ ਨਾਲ ਖੁਦ ਕਸਟਮਾਈਜ਼ ਕਰਾ ਸਕਦੇ ਆ ਨਾ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਡਿਸਕਾਊਂਟ ਫੁੱਲ ਮਿਲੂਗਾ ਇਹਦੇ 'ਚ। ਬਾਕੀ ਏਅਰਿੰਗਸ ਹੈਗੇ ਭਾਈ ਫੈਂਸੀ ਤੋਂ ਫੈਂਸੀ, ਜਿਸ ਤਰ੍ਹਾਂ ਦੇ ਮਰਜ਼ੀ ਤੁਸੀਂ ਲਗਾ ਸਕਦੇ ਹੋ।
ਵਰਤ ਦੇ ਉੱਤੇ ਸਾਰਿਆਂ ਨੂੰ ਸੂਟਾਂ ਨਾਲ ਮੈਚਿੰਗ ਅਗਰ ਚਾਹੀਦੇ ਆ ਤਾਂ ਤੁਸੀਂ ਦੇਖ ਸਕਦੇ ਆ, ਕਲੈਕਸ਼ਨ ਬਹੁਤ ਸੋਹਣੀ ਆ, ਸਾਰੇ ਸ਼ੇਡ ਆ।
ਫੁੱਲ ਸ਼ੇਡ ਹੈ ਇਹਦੇ 'ਚ।
ਤੇ ਬਾਕੀ ਬੈਂਗਲਸ ਦੀਆਂ ਡਿਜ਼ਾਈਨ ਤੋਂ ਸ਼ੇਡ ਵੀ ਤੁਸੀਂ ਦੇਖ ਸਕਦੇ ਆ।
ਨੈਕਲਸ ਭਾਈ ਸਿਰਫ 500 ਦਾ।
ਠੀਕ ਆ ਜੀ। ਤੇ ਬਾਕੀ ਇਹ ਰੈਂਟ ਤੇ ਨਹੀਂ ਹੈਗਾ, ਇਹ ਤੁਸੀਂ ਖੁਦ ਦਾ ਲੈ ਸਕਦੇ ਆ।
ਇਹਦਾ ਪ੍ਰਾਈਸ ਵੀ ਭਾਜੀ?
ਉਹਨਾਂ ਦਾ ਰੈਂਟ ਹੀ ਉਹਨਾਂ ਨੇ ਲੈ ਲੈਣਾ ਜਿੰਨੇ ਦਾ ਏਅਰਿੰਗਸ ਸੈੱਟ ਹੀ ਦੇ ਦਈਦਾ ਹੈ।
ਹਾਂਜੀ, ਠੀਕ ਆ। ਤੇ ਬਾਕੀ ਏਅਰਿੰਗ ਦੇ ਡਿਜ਼ਾਈਨ ਬਹੁਤ ਸੋਹਣੇ ਆ ਭਾਜੀ ਕੋਲ, ਬਿਲਕੁਲ ਟ੍ਰੈਡੀਸ਼ਨਲ ਆ। ਤੇ ਭਾਜੀ, ਕੀ ਇਹਨਾਂ ਦੀ ਰੇਂਜ ਰਹੂਗੀ?
ਇਹ 500 ਦੀ।
ਠੀਕ ਆ ਜੀ।
ਬਾਕੀ ਘੱਟ ਰੇਂਜ 'ਚ ਵੀ ਹਰੇਕ ਤਰ੍ਹਾਂ ਦੇ ਹੈਗੇ ਦੀ। ਫੈਂਸੀ ਏਅਰਿੰਗ ਕਲੈਕਸ਼ਨ ਹਾਂ ਵੇਖ।
ਤੇ ਬਾਕੀ ਡਿਜ਼ਾਈਨ ਬਹੁਤ ਆ, ਕਲਰ ਬਹੁਤ ਆ, ਤੁਸੀਂ ਜਿੱਦਾਂ ਦੀ ਮਰਜ਼ੀ ਕਹਿ ਕੇ ਭਾਜੀ ਤੋਂ ਲੈ ਸਕਦੇ ਆ। ਟ੍ਰੈਡੀਸ਼ਨਲ ਵੇਅਰ ਵੀ, ਫੈਂਸੀ ਵੀ, ਹਰੇਕ ਤਰ੍ਹਾਂ ਦਾ। ਬਾਕੀ ਸਾਰਾ ਸਟਾਕ ਨੀਚੇ ਵੀ ਹੈ ਔਰ ਬਾਹਰ ਵੀ ਆ। ਤੇ ਬਾਅਦ ਤੁਹਾਨੂੰ ਮਲਟੀ ਸ਼ੇਡਸ ਵੀ ਮਿਲ ਜਾਣਗੇ ਸੂਟਾਂ ਦੇ ਨਾਲ, ਤੁਸੀਂ ਜਿੱਦਾਂ ਚਾਹੋ ਇਹਨਾਂ ਨੂੰ ਉੱਦਾਂ ਯੂਜ਼ ਕਰ ਸਕਦੇ ਆ, ਠੀਕ ਆ। ਤੇ ਬਾਕੀ ਹੋਰ ਅੱਗੇ ਵੀਡੀਓ ਕੰਟੀਨਿਊ ਕਰਦੇ ਆ, ਚਲੋ।
ਭਾਈ ਬਾਕੀ ਨੇਲ ਪੇਂਟ ਤੁਹਾਨੂੰ 20 ਰੁਪੀਸ ਤੋਂ ਸ਼ੁਰੂ ਹੋ ਜਾਊਗੀ, 100 ਤੱਕ ਮਿਲ ਜਾਊਗੀ ਤੁਹਾਨੂੰ।
ਹਰੇਕ ਕਲਰ, ਹਰੇਕ ਕੁਆਲਿਟੀ ਵਧੀਆ ਤੋਂ ਵਧੀਆ ਤੁਹਾਨੂੰ ਇੱਥੇ ਮਿਲ ਜੂਗੀ ਕਲੈਕਸ਼ਨ।
ਬਾਕੀ ਇਹ ਚੂੜੀ ਹੈਗੀ ਭਾਈ, ਫੈਂਸੀ ਤੋਂ ਫੈਂਸੀ ਜਿਸ ਤਰ੍ਹਾਂ ਦੀ ਮਰਜ਼ੀ ਮਿਲ ਜਾਊਗੀ ਤੁਹਾਨੂੰ।
ਤੇ ਅੱਗੇ ਕਰਵਾ ਚੌਥ ਦੇ ਵਰਤ ਆ ਰਹੇ ਆ, ਸਾਰਿਆਂ ਨੇ ਮਤਲਬ ਸੋਹਣੀਆਂ ਸੋਹਣੀਆਂ ਲੁੱਕਸ ਕ੍ਰੀਏਟ ਕਰਨੀਆਂ ਆ ਤੇ ਉਹਦੇ ਲਈ ਚੂੜੀਆਂ ਤਾਂ ਬਹੁਤ ਇੰਪੋਰਟੈਂਟ ਆ। ਤੇ ਬਾਕੀ ਭਾਜੀ, ਕਿੱਥੋਂ ਰੇਂਜ ਸਟਾਰਟ ਹੁੰਦੀ ਆ?
ਸਾਡੇ ਕੋਲ 100 ਰੁਪਏ ਤੋਂ ਦੀ ਸੈੱਟ ਸਟਾਰਟ ਹੋ ਜਾਂਦਾ ਹੈ।
ਠੀਕ ਆ, ਤੇ ਬਾਕੀ 100 ਰੁਪਏ ਤੋਂ ਸਟਾਰਟ ਹੋ ਜਾਂਦੀ।
ਹਾਂਜੀ,
ਭਾਜੀ, ਤੇ ਉੱਪਰ ਵਾਲੀ ਹੈ ਜਿਹੜੀ ਰੇਂਜ?
ਉੱਪਰ 500, 600 ਜਿੱਦਾਂ ਦੀ ਮਰਜ਼ੀ ਲੈ ਲਓ।
ਉੱਪਰ ਤੁਸੀਂ ਜਿੰਨੀ ਮਰਜ਼ੀ ਲੈ ਸਕਦੇ ਆ, ਠੀਕ ਆ।
ਨੀਚੇ ਦਾ ਤੁਹਾਨੂੰ ਦੱਸ ਦਿੱਤਾ, ਉੱਪਰ ਜਿੰਨੀ ਮਰਜ਼ੀ ਮਹਿੰਗੀ ਤੋਂ ਮਹਿੰਗੀ। ਇੱਕ ਇਹ ਹੈਗੇ ਆ 100 ਰੁਪਏ ਦੇ ਚਾਰ ਕੜੇ।
ਠੀਕ ਆ। ਤੇ ਭਾਜੀ ਕੋਲ ਸਪੈਸ਼ਲੀ
100 ਰੁਪਏ ਦੇ ਚਾਰ ਕੜੇ, ਦੇਖੋ ਫੁੱਲ ਸਟੋਨ।
ਤੇ ਬਾਕੀ ਭਾਈ ਤੋਂ ਸਪੈਸ਼ਲੀ ਜਿਹੜੇ ਕੜੇ ਵੀ ਮਿਲ ਜਾਂਦੇ ਆ, ਅਗਰ ਤੁਸੀਂ ਕੜੇ ਲੈ ਕੇ ਉਹਨਾਂ ਨੂੰ ਵਿੱਚ ਬੈਂਗਲਸ ਵਗੈਰਾ ਅਰੇਂਜ ਕਰਕੇ ਕਸਟਮਾਈਜ਼ ਕਰਨਾ ਚਾਹੁੰਦੇ ਤਾਂ ਤੁਹਾਨੂੰ ਉਹ ਵੀ ਸਾਰਾ ਕੁਝ ਮਤਲਬ ਮਿਲ ਜਾਊਗਾ।
ਹਾਂਜੀ, ਹੋ ਜਾਊ, ਸਾਰਾ ਹੋ ਜਾਊਗਾ। ਬਾਕੀ ਭਾਜੀ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਕਮੈਂਟ ਕਰਕੇ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ। ਜਿਹੜਾ ਫੋਲੋ ਕਰਕੇ ਵੀ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ।
ਠੀਕ ਆ, ਤੇ ਬਾਕੀ ਡੀਲ ਹੋ ਗਈ ਆ। ਹੁਣ ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਆ ਕੇ ਭਾਜੀ ਨੂੰ ਦਿਖਾ ਦਿਓ ਤੇ ਸਪੈਸ਼ਲ ਡਿਸਕਾਊਂਟ ਲੈ ਲਿਓ।
ਸਕਰੀਨਸ਼ਾਟ ਲਿਆਓ ਤੇ ਤੁਹਾਨੂੰ ਸਪੈਸ਼ਲ ਆਫਰ ਮਿਲੂਗਾ ਵਿੱਚ।
ਤੇ ਦੁਕਾਨ ਤੇ ਆਂਦੇ ਤੁਹਾਨੂੰ ਬਾਹਰ ਜਿਹੜੀ ਸਭ ਤੋਂ ਪਹਿਲਾਂ ਚੀਜ਼ ਡਿਸਪਲੇ ਹੋਊਗੀ ਕਿ ਮੈਰਿਜ ਦੇ ਨਾਲ ਰਿਲੇਟਡ, ਤੇ ਤੁਹਾਨੂੰ ਸਾਰਾ ਹਲਦੀ ਮਹਿੰਦੀ ਦੇ ਨਾਲ ਰਿਲੇਟਡ ਸਮਾਨ ਮਿਲ ਜੂਗਾ, ਹਨਾ ਭਾਜੀ?
ਹਾਂਜੀ,
ਤੇ ਬਾਕੀ ਤੁਸੀਂ ਕਲੈਕਸ਼ਨ ਦੇਖ ਸਕਦੇ ਆ। ਤੇ ਬਾਕੀ ਅਸੀਂ ਜਦੋਂ ਦੁਕਾਨ ਦੇ ਉੱਤੇ ਵਿਜ਼ਿਟ ਕਰਦੇ ਆ, ਅੰਦਰ ਐਂਟਰੀ ਕਰਦੇ ਸਾਰੇ ਸਾਨੂੰ ਦਿਖਣਗੀਆਂ ਸੋਹਣੀਆਂ ਸੋਹਣੀਆਂ ਪਲੇਟਸ ਜਿਹੜੀਆਂ ਕਿ ਵਿਆਹਾਂ ਦੇ ਕੰਮ ਆਉਂਦੀਆਂ ਆ, ਡੈਕੋਰੇਟਿੰਗ ਦਾ ਸਮਾਨ। ਤੇ ਬਾਕੀ ਤੁਸੀਂ ਕਲੈਕਸ਼ਨ ਦੇਖ ਸਕਦੇ ਆ।
ਬਾਕੀ ਇਹ ਹੈਗੇ ਫਲਾਵਰ ਸੈੱਟ ਭਾਈ, ਜਿੱਦਾਂ ਬ੍ਰਾਈਡਲ ਪਾਉਂਦੀਆਂ ਹੀ ਹੈ ਮਾਈਆਂ ਵਗੈਰਾ ਦੇ, ਹਰੇਕ ਤਰ੍ਹਾਂ ਦੇ ਮਿਲ, ਹਲਦੀ ਦਾ ਟੋਟਲੀ ਮਿਲ, ਸਭ ਮਿਲ ਜਾਊਗਾ।
ਮਾਈਏ ਦਾ, ਹਲਦੀ ਦਾ, ਮਹਿੰਦੀ ਦਾ,
ਆਹ ਸਪੈਸ਼ਲ।
ਨਾਨਕਾ ਮੇਲ।
ਨਾਨਕਾ ਮੇਲ, ਇੱਧਰ ਦਾਦਕਾ ਮੇਲ।
ਹਾਂ ਨਾ।
ਤੇ ਬਾਕੀ ਇਦਾਂ ਦੇ ਤੁਹਾਨੂੰ ਟਿਊਨਿੰਗ ਵਾਲੇ ਬਹੁਤ ਸਾਰੇ ਸੈੱਟ ਮਿਲ ਜੂਗੇ।
ਤੇ ਬਾਕੀ ਭਾਜੀ, ਇਹਨਾਂ ਦੀ ਕਿੰਨੀ ਕਿੱਥੋਂ ਰੇਂਜ ਸ਼ੁਰੂ ਹੋ ਜਾਂਦੀ?
ਇਹ 250 ਤੋਂ ਸਟਾਰਟ ਹੋ ਜਾਂਦੀ ਹੈ।
ਠੀਕ ਆ।
ਬਾਕੀ ਸਾਰੀ ਟੋਟਲੀ ਤੁਹਾਨੂੰ 500 ਤੱਕ ਮਿਲ ਜਾਊਗਾ ਇਹ ਸੈੱਟ ਟੋਟਲੀ, ਜਿੱਦਾਂ ਫੈਂਸੀ ਤੋਂ ਫੈਂਸੀ, ਨਾਰਮਲ ਤੋਂ ਨਾਰਮਲ।
ਠੀਕ ਆ, ਬਾਕੀ ਤੁਸੀਂ ਲੈ ਸਕਦੇ ਆ, ਠੀਕ ਆ।
ਲੈ ਸਕਦੇ ਤੁਸੀਂ।
ਆਪਣੀ ਵਿਸ਼ ਦੇ ਅਨੁਸਾਰ ਤੁਸੀਂ ਕਿੱਦਾਂ ਦਾ ਲੈਣਾ, ਹਲਕਾ, ਹੈਵੀ, ਸਾਰਾ ਤੁਸੀਂ ਲੈ ਸਕਦੇ ਆ, ਠੀਕ ਆ। ਤੇ ਬਾਕੀ ਭਾਜੀ, ਇਹੀ ਰੇਂਜ ਸਾਨੂੰ ਹਰਿਆਣੇ 'ਚ ਹੋਰ ਕਿਤੇ ਮਿਲੂਗੀ?
ਤੁਸੀਂ ਟਰਾਈ ਕਰ ਸਕਦੇ, ਵੈਸੇ ਮਿਲਣੀ ਤਾਂ ਹੈ ਨਹੀਂ, ਤੁਹਾਨੂੰ ਹੀ ਪਤਾ ਹੀ।
ਮੈਨੂੰ ਵੀ ਪਤਾ ਨਹੀਂ ਮਿਲਣੀ, ਮੈਂ ਤਾਂ ਹੀ ਪੁੱਛਿਆ ਭਾਜੀ ਕੋ ਕਿ ਬਾਕੀ ਜਿੱਥੇ ਇੰਨਾ ਜ਼ਿਆਦਾ ਪ੍ਰਾਈਸ ਘੱਟ ਔਰ ਇੰਨੀ ਜ਼ਿਆਦਾ ਹਾਈ ਕੁਆਲਿਟੀ ਤੁਹਾਨੂੰ ਪੂਰੇ ਪੂਰੇ ਹਰਿਆਣੇ 'ਚ ਨਹੀਂ ਮਿਲਣੀ, ਤੇ ਬਾਕੀ ਇੰਨੇ ਬ੍ਰਾਂਡਸ ਦਾ ਸਮਾਨ ਵੀ ਨਹੀਂ ਤੁਹਾਨੂੰ ਮੇਬੀ ਮਿਲਣਾ ਹੈਗਾ।
ਹਾਂਜੀ ਹਾਂਜੀ, ਕੁਆਲਿਟੀ
ਤੇ ਬਾਕੀ ਭਾਜੀ ਦੀ ਦੁਕਾਨ ਤੇ ਵਿਜ਼ਿਟ ਕਰੋ, ਠੀਕ ਆ। ਆਸ਼ੂ ਦੀ ਹੱਟੀ ਤੇ ਨੀਅਰ ਭੋਲੇ ਦੀ ਹੱਟੀ।
ਭੋਲੇ ਦੀ ਹੱਟੀ।
ਜਦੋਂ ਅਸੀਂ ਪੁਰਾਣਾ ਬੱਸ ਸਟੈਂਡ ਤੋਂ ਇੱਧਰ ਨੂੰ ਟਰਨ ਕਰਦੇ ਆ ਤੇ ਨਾਲ ਹੀ ਅੱਗੇ ਦੋ ਚਾਰ ਸ਼ਾਪ ਛੱਡ ਕੇ ਭਾਜੀ ਦੀ ਸ਼ਾਪ ਆ।
ਹਾਂਜੀ,
ਤੁਸੀਂ ਜਿੱਦਾਂ ਮਰਜ਼ੀ ਆਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵੀਡੀਓ ਵਧੀਆ ਲੱਗੀ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਇਦਾਂ ਦੀਆਂ ਤੁਸੀਂ ਹੋਰ ਇੰਟਰਸਟਿੰਗ ਇੰਟਰਸਟਿੰਗ ਵੀਡੀਓਜ਼ ਦੇਖਦੇ ਰਹੋ, ਠੀਕ ਆ। ਤੇ ਏਦਾਂ ਹੀ ਸਾਡੇ ਚੈਨਲ ਨਾਲ ਬਣੇ ਰਹੋ। ਤੇ ਬਾਕੀ ਠੀਕ ਆ ਭਾਜੀ, ਸਤਿ ਸ਼੍ਰੀ ਅਕਾਲ।
ਧੰਨਵਾਦ, ਸਤਿ ਸ਼੍ਰੀ ਅਕਾਲ।